ਇਹ ਤਸਵੀਰਾਂ ਪਿੰਡ ਸੋਥਾ ਦੀਆਂ। ਵਣ ਵਿਭਾਗ ਵੱਲੋਂ ਅੱਜ ਵੱਡੀ ਕਾਰਵਾਈ ਕੀਤੀ ਗਈ। ਦਰਅਸਲ ਵਣ ਵਿਭਾਗ ਦੀ ਜ਼ਮੀਨ ਤੇ ਪਿੰਡ ਦੇ ਕੁਝ ਹੀ ਵਿਅਕਤੀਆਂ ਵੱਲੋਂ ਕਥਿਤ ਤੌਰ ਤੇ ਕਬਜ਼ਾ ਕੀਤਾ ਸੀ ਤੇ ਕਬਜ਼ਾ ਕਰਕੇ ਉਹ ਬੂਟੇ ਲਾਉਣ ਦੀ ਬਜਾਏ ਹੋਰ ਫਸਲਾਂ ਦੀ ਕਾਸ਼ਤ ਕਰ ਰਹੇ ਸਨ, ਜਦ ਕਿ ਇਹ ਜ਼ਮੀਨ ਵਣ ਵਿਭਾਗ ਦੀ ਹੈ, ਜਿੱਥੇ ਬੂਟੇ ਲਾਏ ਸਨ ਵਣ ਵਿਭਾਗ ਵੱਲੋਂ, ਪਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਇੱਥੇ ਕੁਝ ਵਿਅਕਤੀਆਂ ਵੱਲੋਂ ਜਿਹੜੇ ਬੂਟੇ ਲਾਏ ਸਨ ਉਹਨਾਂ ਨੂੰ ਨਸ਼ਟ ਕਰ ਦਿੱਤਾ ਅਤੇ ਉੱਥੇ ਫਸਲਾਂ ਬੀਜ ਦਿੱਤੀਆਂ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜੀ ਜਵਾਰ ਸੀ ਬੂਟਿਆਂ ਵਾਲੀ ਥਾਂ ਤੇ ਬੀਜੀ ਗਈ ਸੀ, ਤਾਂ ਉਹਨਾਂ ਨੂੰ ਤਵੀਆਂ ਮਾਰ ਕੇ ਖੇਤ ਦੇ ਵਿੱਚ ਹੀ ਵਿਭਾਗ ਦੇ ਵੱਲੋਂ ਖਤਮ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਅੱਜ ਸ੍ਰੀ ਮੁਕਤਸਰ ਸਾਹਿਬ ਦੇ ਵਣ ਵਿਭਾਗ ਦੀ ਜਿਹੜੀ ਟੀਮ ਸੀ, ਉਸ ਦੇ ਵੱਲੋਂ ਅੱਜ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿੰਡ ਸੋਥਾ ਵਿਖੇ 2 ਏਕੜ ਜ਼ਮੀਨ ਤੇ ਲੋਕਾਂ ਵੱਲੋਂ ਕਬਜ਼ਾ ਕੀਤਾ ਗਿਆ ਸੀ। ਤਾਂ ਇਸੇ ਤਰ੍ਹਾਂ ਦੋਦਾ ਜਿੱਥੇ ਇੱਕ ਪਾਸੇ ਸਰਹੰਦ ਨਹਿਰ ਲੱਗਦੀ ਆ ਤਾਂ ਦੂਜੇ ਪਾਸੇ ਸੋਥਾ ਨੂੰ ਨਹਿਰ ਨਿਕਲਦੀ ਆ, ਇਸ ਦੇ ਨਾਲ ਜੋ ਵਿਭਾਗ ਦੀ ਜ਼ਮੀਨ ਹੈ ਉਸ ਤੇ ਕਿਸਾਨਾਂ ਦੇ ਵੱਲੋਂ ਝੋਨਾ ਬੀਜਿਆ ਹੋਇਆ ਸੀ, ਤਾਂ ਉਸ ਝੋਨੇ ਨੂੰ ਵੀ ਟਰੈਕਟਰ ਚਲਾ ਕੇ ਵਿਭਾਗ ਦੇ ਜਿਹੜੇ ਕਰਮਚਾਰੀ ਸਨ ਨਸ਼ਟ ਕੀਤਾ ਗਿਆ ਅਤੇ ਉੱਥੇ ਕਬਜ਼ਾ ਲਿਆ ਗਿਆ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਜੋ ਵੀ ਵਣ ਵਿਭਾਗ ਦੀ ਜ਼ਮੀਨ ਹੈ, ਉਹ ਜ਼ਮੀਨ ਤੇ ਹੁਣ ਰੁੱਖ ਲਾਏ ਜਾਣਗੇ ਅਤੇ ਕਿਸੇ ਨੂੰ ਵੀ ਕਬਜ਼ਾ ਨਹੀਂ ਕਰਨ ਦਿੱਤਾ ਜਾਵੇਗਾ। ਦੱਸ ਦਈਏ ਕਿ ਪਿਛਲੇ ਕਾਫੀ ਸਮੇਂ ਤੋਂ ਜੋ ਵਣ ਵਿਭਾਗ ਦੀ ਜ਼ਮੀਨ ਹੈ, ਉਸ ਜ਼ਮੀਨ ਤੇ ਕੁਝ ਲੋਕਾਂ ਵੱਲੋਂ ਕਥਿਤ ਤੌਰ ਤੇ ਕਬਜ਼ਾ ਕੀਤਾ ਹੋਇਆ ਸੀ ਅਤੇ ਬੂਟੇ ਲਾਉਣ ਦੀ ਬਜਾਏ ਉਹ ਹੋਰ ਫਸਲਾਂ ਬੀਜ ਰਹੇ ਸਨ। ਤਾਂ ਇਸ ਨੂੰ ਮੀਡੀਆ ਦੇ ਵਿੱਚ ਪ੍ਰਮੁੱਖਤਾ ਦੇ ਨਾਲ ਅਸੀਂ ਵੀ ਚੁੱਕਿਆ ਅਤੇ ਹੋਰ ਜਿਹੜੇ ਸਾਥੀ ਸਨ ਉਹਨਾਂ ਨੇ ਵੀ ਇਸ ਖਬਰ ਨੂੰ ਨਸ਼ਰ ਕੀਤਾ। ਤਾਂ ਉਸ ਤੋਂ ਬਾਅਦ ਵਿਭਾਗ ਹਰਕਤ ਦੇ ਵਿੱਚ ਆਇਆ, ਤਾਂ ਵਿਭਾਗ ਨੇ ਜਿਹੜੇ ਬੂਟਿਆਂ ਦੇ ਵਿੱਚ ਹੋਰ ਫਸਲਾਂ ਬੀਜੀਆਂ ਸਨ ਉਹਨਾਂ ਨੂੰ ਨਸ਼ਟ ਕਰ ਦਿੱਤਾ ਹੈ। ਤਾਂ ਵਿਭਾਗ ਦਾ ਕਹਿਣਾ ਕਿ ਹੁਣ ਕਿਸੇ ਨੂੰ ਇਸ ਤੇ ਕਬਜ਼ਾ ਕਰਨ ਨਹੀਂ ਦਿੱਤਾ ਜਾਵੇਗਾ। ਤਾਂ ਤਸਵੀਰਾਂ ਜੋ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ, ਤਾਂ ਇਹ ਦੋਦਾ ਪਿੰਡ ਦੀਆਂ, ਜਿੱਥੇ ਵਣ ਵਿਭਾਗ ਦੀ ਕਰੀਬ 1.5 ਏਕੜ ਜ਼ਮੀਨ ਤੇ ਕਿਸਾਨਾਂ ਦੇ ਵੱਲੋਂ ਹਰੇ ਚਾਰੇ ਅਤੇ ਝੋਨੇ ਦੀ ਕਾਸ਼ਤ ਕੀਤੀ ਗਈ ਸੀ। ਕੀ ਕਹਿ ਰਹੇ ਨੇ ਵਣ ਵਿਭਾਗ ਦੇ ਅਧਿਕਾਰੀ, ਆਓ ਸੁਣਦੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਨਜਾਇਜ਼ ਕਬਜ਼ੇ ਛੁਡਾ ਰਹੇ ਹੋ?
ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅਤੇ ਮਹਿਕਮੇ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਸਾਨੂੰ ਨਜਾਇਜ਼ ਕਬਜ਼ਾ ਸਾਡੇ ਧਿਆਨ ਵਿੱਚ ਆਇਆ ਸੀ, ਉਹ ਅੱਜ ਅਸੀਂ ਛੁਡਵਾ ਕੇ, ਹਲ ਮਾਰ ਕੇ ਨਵੇਂ ਪੌਦੇ ਅਸੀਂ ਲਾਉਣੇ ਸ਼ੁਰੂ ਕਰ ਰਹੇ ਹਾਂ। ਮੀਂਹ ਪੈਣ ਦੇ ਦਿਨ ਆ ਗਏ ਆ ਤੇ ਸਾਰੇ ਬੂਟੇ ਲਗਾਏ ਜਾਣਗੇ ਅਤੇ ਅੱਗੇ ਤੋਂ ਇਸ ਤਰ੍ਹਾਂ ਦਾ ਕੋਈ ਨਜਾਇਜ਼ ਕਬਜ਼ਾ ਨਹੀਂ ਹੋਣ ਦਿੱਤਾ ਜਾਵੇਗਾ।
ਕਿੰਨਾ ਕੁ ਥਾਂ ਸੀਗਾ ਜਿਹੜਾ ਇਹ ਨਜਾਇਜ਼ ਤੌਰ ਤੇ ਕਬਜ਼ਾ ਕਰਿਆ ਹੋਇਆ ਸੀਗਾ?
ਇਹ ਤਕਰੀਬਨ 2 ਕਿੱਲੇ ਥਾਂ ਸੀ ਜਿਹੜਾ ਜੀ ਕਬਜ਼ਾ ਕੀਤਾ ਹੋਇਆ ਸੀ।
ਅੱਛਾ, ਸਾਰੇ ਤੇ ਹੀ ਕਬਜ਼ਾ ਸੀਗਾ ਕਿ ਬੂਟੇ ਹੈਗੇ ਸੀ ਵਿੱਚ ਹੀ?
ਨਹੀਂ, ਵਿੱਚ ਬੂਟੇ ਵੀ ਸਾਡੇ ਸੀਗੇ ਜੀ। ਅਸੀਂ ਪਹਿਲਾਂ ਵੀ ਬੂਟੇ ਲਾਏ ਸੀ ਤੇ ਜਿਹੜੇ ਹੈਗੇ ਆ ਕਬਜ਼ਾਧਾਰੀਆਂ ਨੇ ਸਾਡੇ ਵਿੱਚੋਂ ਕੋਈ ਨਸ਼ਟ ਕਰਕੇ ਦੁਬਾਰਾ ਜਿਹੜਾ ਹੈਗਾ ਉਹਨਾਂ ਨੇ ਬਿਜਾਈ ਕਰ ਦਿੱਤੀ ਸੀ।
ਇੱਕ ਝੋਨੇ ਦੀ ਜਿਹੜਾ ਝੋਨਾ ਵੀ ਲਾਇਆ ਹੋਇਆ ਅੱਗੇ ਜ਼ਿਮੀਂਦਾਰ ਨੇ ਜਿਹੜਾ ਮੁੱਢ ਦੇ ਵਿੱਚ ਜਮਾਂ।
ਹਾਂਜੀ ਹਾਂਜੀ, ਉਹ ਵੀ ਅੱਜ ਹੀ ਉੱਥੇ ਵੀ ਅਸੀਂ ਨੈਕਸਟ ਐਕਸ਼ਨ ਸਾਡਾ ਉਹੀ ਹੈ ਜੀ, ਅਸੀਂ ਉੱਥੇ ਵੀ ਅੱਜ ਹੀ ਇਹ ਕੰਮ ਨਜਾਇਜ਼ ਕਬਜ਼ਾ ਛਡਾਉਣ ਦਾ ਕਰ ਦਿੱਤਾ ਜਾਣਾ ਜੀ।
ਤੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਗੇੜੇ ਨਾਲ ਕਬਜ਼ਾ ਕਰ ਲੈਂਦੇ ਆ ਕੇ ਵਿਭਾਗ ਦੀ ਜ਼ਮੀਨ ਤੇ?
ਦੇਖੋ ਜੀ, ਸਾਡੀ ਤਾਂ ਇਹੀ ਅਪੀਲ ਹੈ ਵੀ ਇਹ ਜਿਹੜਾ ਲੋਕਾਂ ਨੂੰ ਨਹੀਂ ਚਾਹੀਦਾ, ਸਰਕਾਰ ਦੇ ਥਾਂ ਵਿੱਚ ਸਾਨੂੰ ਪੌਦੇ ਲਾਉਣ ਦੇਣ। ਇਹ ਜਿਹੜੇ ਪੌਦੇ ਲੋਕਾਂ ਵਾਸਤੇ ਲਾਏ ਜਾਂਦੇ ਆ, ਨਾ ਕਿ ਸਾਡੇ ਪਰਸਨਲੀ ਅਸੀਂ ਆਪ ਵਾਸਤੇ ਨਹੀਂ ਲਾ ਰਹੇ, ਅਸੀਂ ਵਾਤਾਵਰਨ ਵਾਸਤੇ ਲਾ ਰਹੇ ਹਾਂ। ਇਸ ਕਰਕੇ ਜਿਹੜਾ ਲੋਕਾਂ ਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ, ਸਾਨੂੰ ਪੌਦੇ ਲਾਉਣ ਦੀ ਜਗ੍ਹਾ ਸਗੋਂ ਅਲੱਗ ਤੋਂ ਤੌਰ ਦੇਣੀ ਚਾਹੀਦੀ ਹੈ। ਅਸੀਂ ਤਾਂ ਪੌਦੇ ਵੱਧ ਤੋਂ ਵੱਧ ਲਾ ਕੇ ਖੁਸ਼ ਹਾਂ।
ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਹੜਾ ਬੰਦਾ ਇੱਥੇ ਪਹਿਲਾਂ ਫਸਲਾਂ ਬੀਜਦਾ ਰਿਹਾ ਉਹਨੇ ਇਲਜ਼ਾਮ ਵੀ ਮਹਿਕਮੇ ਤੇ ਲਾਏ ਆ ਵੀ ਇਹ ਦਰਖਤ ਵੇਚਦੇ ਰਹੇ, ਇਹ ਕੰਮ ਕਰਦੇ ਰਹੇ ਆ।
ਜੀ, ਸਰ, ਉਹ ਸਾਡੇ ਹੀ ਮਹਿਕਮੇ ਵਿੱਚ ਦਿਹਾੜੀਦਾਰ ਤੌਰ ਤੇ ਮੁੰਡਾ ਕੰਮ ਕਰਦਾ ਸੀ, ਉਸ ਨੂੰ ਕੋਈ ਧੱਕੇ ਨਾਲ ਨਹੀਂ ਹਟਾਇਆ ਗਿਆ, ਉਹ ਆਪ ਖੁਦ ਹਟਿਆ ਤੇ ਉਹਨੇ ਆਪਣੇ ਜਾਂ ਨਜਾਇਜ਼ ਜਿਹੜਾ ਉਹਨੇ ਇਲਜ਼ਾਮ ਲਾਇਆ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਜਦੋਂ ਇਹ ਨਜਾਇਜ਼ ਕਬਜ਼ਾ ਰੋਕਿਆ
ਉਹ ਆਪ ਉਸਨੇ ਆਪ ਇਹ ਗੱਲ ਕਹੀ ਹੈ ਵੀ 8 ਮਹੀਨੇ ਪਹਿਲਾਂ ਉਹਨੇ ਆਪ ਕਬਜ਼ਾ ਬਿਜਾਈ ਕੀਤੀ ਸੀ, ਉਹ ਆਪ ਖੁਦ ਡਿਫਾਲਟਰ ਬੰਦਾ ਜੀ,
ਮਹੀਨਾ।
ਹੂੰ।
ਉਹ ਗਲਤ ਇਲਜ਼ਾਮ ਲਾ ਰਿਹਾ ਮਹਿਕਮੇ 'ਤੇ।
ਹਾਂਜੀ, ਕੀ ਨਾਮ ਆ ਬਾਈ ਜੀ?
ਹਰਬੰਸ ਲਾਲ ਜੀ।
ਆ ਕਬਜ਼ਾ ਛਡਾਇਆ ਅੱਜ ਨੇ, ਕਿਵੇਂ ਦੇਖਦੇ ਹੋ ਜੀ?
ਬਹੁਤ ਵਧੀਆ ਮਹਿਕਮੇ ਦਾ ਕੰਮ ਆ ਜੀ, ਬਹੁਤ ਵਧੀਆ ਬੂਟੇ ਫਲਦਾਰ ਲਾਉਣ ਮਹਿਕਮੇ ਵਾਲੇ ਸਾਰੇ ਮੁੰਡੇ ਜਿੰਨੇ ਵੀ ਆਏ ਵੇ ਆ, ਬਹੁਤ ਮਿਹਨਤ ਨਾਲ ਆ ਕੇ ਕਬਜ਼ਾ ਛਡਾਇਆ ਇਹਨਾਂ ਨੇ। ਬਾਕੀ ਮੇਰੀਆਂ ਭੈਣਾਂ ਮੈਡਮਾਂ ਦੋ ਤਿੰਨ ਉਹ ਵੀ ਆਈਆਂ, ਸਾਰੇ ਅਫਸਰ ਸਾਹਿਬਾਨ ਸਾਰੇ ਇੱਥੇ ਆਏ ਵੇ ਆ। ਬਹੁਤ ਵਧੀਆ ਕੀਤਾ, ਨਜਾਇਜ਼ ਕਬਜ਼ਾ ਛਡਾਇਆ ਜਿਨ੍ਹਾਂ ਨੇ।
ਕਿੰਨੇ ਕੁ ਟਾਈਮ ਤੋਂ ਜਿਹੜਾ ਇਹ ਨਜਾਇਜ਼ ਕਬਜ਼ਾ ਕਰ?
ਇਹ 3-4 ਸਾਲ ਹੋ ਗਏ ਜੀ,
ਅੱਛਾ,
3-4 ਸਾਲ ਹੋ ਗਏ ਬਈ ਇੱਕ ਦੋ ਬੰਦੇ ਹੀ ਵਾਹੀ ਜਾਂਦੇ ਸੀ ਇਹਨਾਂ ਨੂੰ।
ਤੇ ਬੂਟਿਆਂ ਦੇ ਵਿੱਚ ਹੀ ਫਸਲ ਬੀਜ ਦਿੰਦੇ ਸੀ ਬਾਈ?
ਬੂਟਿਆਂ ਦੇ ਵਿੱਚ ਕੁਛ ਵਾਹ ਵੂਹ ਦਿੰਦੇ ਸੀ ਜੀ, ਕੁਛ ਵਿੱਚ ਵਿੱਚ ਖੜੇ ਰਹਿੰਦੇ ਸੀ, ਕੁਛ ਮਾੜੇ ਮੋਟ।
ਤੇ ਕਿੰਨਾ ਕੁ ਥਾਂ ਤਕਰੀਬਨ ਤੁਹਾਡੇ ਹਿਸਾਬ ਨਾਲ ਲੱਗਦਾ?
ਇਹ 1.5 ਕਿੱਲੇ ਦੇ ਦਰਮਿਆਨ ਹੋਊਗਾ ਜੀ, 1.5 ਕਿੱਲਾ ਹੋਊ।
ਹਾਂਜੀ ਮੈਮ, ਅੱਜ ਕਿੰਨਾ ਇੱਥੇ ਕਬਜ਼ਾ ਜਿਹੜਾ ਛਡਾਇਆ ਗਿਆ ਵਿਭਾਗ ਦੇ ਵੱਲੋਂ?
ਇੱਥੇ ਸਰ ਜਿਹੜਾ ਝੋਨਾ ਲਾਇਆ ਹੋਇਆ ਸੀ ਨਾ, ਨਜਾਇਜ਼ ਕਿਸੇ ਨੇ ਕਬਜ਼ਾ ਕੀਤਾ ਹੋਇਆ ਸੀਗਾ, ਲਗਭਗ 1.5 ਕਿੱਲਾ ਥਾਂ ਹੋਊਗਾ, ਉਹ ਵਾਹ ਕੇ ਤੇ ਮਤਲਬ ਬੂਟੇ ਲਾਉਣ ਦੀ ਤਿਆਰੀ ਹੈ ਬਸ। ਕਬਜ਼ਾ ਅਸੀਂ ਆਪਦੇ ਅੰਡਰ ਕਰ ਲਿਆ ਗਾ ਸਾਰਾ।
ਤੇ ਕਿੰਨੇ ਕੁ ਟਾਈਮ ਤੋਂ ਹੈਗਾ ਸੀਗਾ ਇਹ ਜਿਹੜਾ ਲਾ ਰੱਖਿਆ ਸੀ ਝੋਨਾ ਵਗੈਰਾ ਜਿਹੜਾ?
ਇਹ ਸਰ ਹੁਣ ਹੀ ਲਾਇਆ ਸੀਗਾ ਮੈਨੂੰ ਲੱਗਦਾ ਜੀ, ਆਹ ਕੋਈ 10 ਕੁ ਦਿਨਾਂ ਦੀ ਗੱਲ ਹੈ ਜੀ।
ਤੇ ਹੋਰ ਏਰੀਆ ਨਾਲ ਹੋਰ ਵੀ ਛਡਾ ਰਹੇ ਹੋ ਕਬਜ਼ਾ?
ਸਾਰੇ ਸਰ ਜੀ, ਜਿਹੜੇ ਵੀ ਸਾਡੇ ਇੱਥੇ ਲੋਕਾਂ ਨੇ ਆਪਦੇ ਕਬਜ਼ੇ ਵਿੱਚ ਕੀਤੇ ਹੋਏ ਆ ਨਾ ਏਰੀਏ, ਉਹ ਅਸੀਂ ਸਾਰੇ ਛੁਡਵਾਉਣੇ ਆ। ਪਿਛਲੇ ਸਾਲ ਵੀ ਛੁਡਵਾਏ ਸੀ ਇੱਥੇ ਸਰਹੰਦ ਫੀਡਰ ਦੇ ਨਾਲ ਨਾਲ, ਹੁਣ ਇਹ ਵੀ ਕਨਾਲ ਦੇ ਨਾਲ ਵੀ ਜਿਹੜਾ ਵੀ ਇੱਕ ਦੋ ਮਤਲਬ ਪਰਸਨ ਹੀ ਆ, ਉਹ ਵੀ ਛੁਡਾ ਲਏ ਜਾਣਗੇ।